ਆਪਾਂ ਨੂੰ ਸੁਲਤਾਨਪੁਰ ਤੋਂ ਨਿਕਲਦੇ ਨਿਕਲਦੇ ਹਨੇਰਾ ਹੋ ਗਿਆ। ਆਪਾਂ ਚੜ੍ਹੇ ਗੋਇੰਦਵਾਲ ਤੋਂ ਤੇ ਠੰਡ ਬਹੁਤ ਜ਼ਿਆਦਾ ਲੱਗਣ ਡਈ ਸੀ ਰਾਹ 'ਚ। ਰਸਤੇ 'ਚ ਪੈਟਰੋਲ ਪੰਪ ਤੇ ਰੁਕੇ ਆਪਾਂ, ਉੱਥੇ ਵੀ ਪਾਣੀ ਵਗੈਰਾ ਪੀਤਾ ਤੇ ਮਾਰਨਿੰਗ ਚੜ੍ਹਦੇ ਨੂੰ ਬਹੁਤ ਜ਼ਿਆਦਾ ਧੁੰਦ ਸੀ। ਹਰਿਆਣੇ 'ਚ ਐਂਟਰ ਕਰ ਗਏ ਹਾਂ ਅਸੀਂ, ਦਿੱਲੀ ਨਹੀਂ ਆ, ਦਿੱਲੀ ਦੇ ਬਾਹਰ ਬਾਹਰ। ਤੇ ਖਿਲਾਰ ਕੇ ਕਰੀ ਪਰਨੇ ਵਗੈਰਾ ਬੰਨ੍ਹ ਲਏ, ਰੈਡੀ ਹੋ ਗਏ ਫਿਰ ਆਪਾਂ ਤੇ ਫਿਰ ਹਰਿਆਣੇ ਤੋਂ ਨਿਕਲ ਗਏ। ਹਰਿਆਣਾ ਕ੍ਰਾਸ ਕਰਨ ਡਏ ਹੁਣ ਆਪਾਂ। ਬਹੁਤ ਵਧੀਆ ਵਿਊ ਆਉਣ ਡਿਆ ਸੀ ਹਰਿਆਣੇ ਦਾ। ਇਹ ਤੇਲ ਪਾਉਣਾ ਪਿਆ ਤੇ ਪੰਪ ਤੇ ਫਿਰ ਜਦੋਂ, ਕਿਉਂਕਿ ਨਾਲੇ ਤੇ ਸਾਹ ਆ ਜਾਂਦਾ ਵਾ, ਥੋੜ੍ਹਾ ਟਾਈਮ ਬੈਠ ਜਾਈਦਾ ਵਾ ਲਗਾਤਾਰ ਗੱਡੀ 'ਤੇ ਵੀ ਜਿਹੜਾ ਸਫ਼ਰ ਆ ਉਹ, ਕਿਉਂਕਿ ਬਜ਼ੁਰਗ ਸਾਡੇ ਨਾਲ ਜ਼ਿਆਦਾ ਸੀ।
ਨਹੀਂ, ਤੂੰ ਹੁਣ ਚੱਲਿਆ ਵਾ?
ਇੱਥੇ ਢਾਬੇ ਤੇ ਆਪਾਂ ਚਾਹ ਤੇ ਬਿਸਕੁਟ ਖਾਧੇ ਤੇ ਹੁਣ ਲੰਗਰ ਜਾ ਕੇ ਛਕਣਾ ਸੀ ਆਪਾਂ ਆਗਰੇ।
ਕਿੰਨੇ ਮਨ ਕਿਉਂ ਨਹੀਂ ਲੱਗਾ?
3-4 ਘੰਟੇ ਦਾ ਰਸਤਾ ਹੋਰ ਸੀ ਤੇ ਫਿਰ ਚਾਹ ਪਾਣੀ ਉੱਥੋਂ ਛਕ ਲਿਆ ਆਪਾਂ। ਤੇ ਆਹ ਸਾਡੇ ਪਿੰਡ ਦਾ ਮੁੰਡਾ, ਪਿੰਡ ਦੇ ਮੁੰਡੇ ਆਪਣੇ ਹੈਗੇ 8-9 ਮੁੰਡੇ ਆਪਣੇ ਨਾਲ ਹੈਗੇ ਸੀ ਪਿੰਡ ਦੇ।
ਨਹੀਂ ਤਾਂ ਵੀ ਕਿਹੜੀ ਗੱਲੋਂ ਮਾਮਾ, ਗੁਰੂ ਘਰ ਚੱਲੇ ਆ।
ਜ਼ਿਆਦਾ ਸੰਗਤ ਜਿਹੜੀ ਬਾਹਰੋਂ ਆਈ ਸੀ, ਜ਼ਿਆਦਾ ਬਜ਼ੁਰਗ ਸੀ, ਮੁੰਡੇ ਜਿਹੜੇ ਹੈਗੇ ਸੀ ਉਹ ਤਕਰੀਬਨ 10-12 ਹੀ, ਤੇ ਬਜ਼ੁਰਗਾਂ ਦਾ ਜੀ ਜ਼ਿਆਦਾ ਕਰਦਾ ਸੱਚਖੰਡ ਦਾ ਜਾਂ ਆਪਾਂ ਮੁੰਡੇ ਦੇ ਹੋਰ ਭਾਵੇਂ ਸਾਰਾ ਕਿਤੇ ਘੁੰਮੀ ਜਾਣ, ਪਰ ਇਹਨਾਂ ਕੰਮਾਂ ਨੂੰ ਟਾਈਮ ਬਹੁਤ ਘੱਟ ਹੈ।
ਫੋਟੋ ਖਿੱਚ ਦਿੰਨੇ, ਤੈਨੂੰ ਦੱਸ ਮਨ ਕਿਉਂ ਨਹੀਂ ਲੱਗਾ? ਖਿੱਚ ਦਿੰਨੇ ਯਾਰ।
ਟਾਈਮ ਕੱਢਿਆ ਕਰੋ ਆਪਣਾ, ਹੋਲੇ ਮਹੱਲੇ 'ਤੇ ਜਾਂ ਹੋਰ ਪ੍ਰੋਗਰਾਮਾਂ 'ਤੇ ਸੱਚਖੰਡ ਜ਼ਰੂਰ ਜਾਇਆ ਕਰੋ।
ਨਾ ਕੀ ਆ, ਖਿੱਚ ਦਈਏ ਫੋਟੋ ਯਾਰ, ਮੁੰਡਾ ਗੁੱਸਾ। ਸੰਗਤ ਹਲੇ ਪੀਣ ਡਈ ਚਾਹ, ਇਹਨਾਂ ਨੇ ਪੀ ਲਈ ਆ ਸਾਡੇ ਭਰਾਵਾਂ ਨੇ। ਲੱਭੂ, ਕਿੱਦਾਂ ਲੱਗੀ ਚਾਹ?
ਵਧੀਆ ਵਧੀਆ, ਘੈਂਟ।
ਵਧੀਆ। ਕਿੱਥੇ ਤੁਰੇ ਫਿਰਦੇ ਆ ਵੇਲੇ ਆਪਾਂ, ਕਿੱਥੇ ਆ?
ਯੂਪੀ।
ਯੂਪੀ, ਠੀਕ ਆ। ਹੁਣ ਅੱਗੇ ਆਪਾਂ ਰੁਕਾਂਗੇ ਆਗਰੇ ਤੇ ਆਗਰੇ ਤੋਂ ਬਾਅਦ ਗਵਾਲੀਅਰ। ਪਹਿਲਾਂ ਆਗਰੇ ਤੁਹਾਨੂੰ ਦਰਸ਼ਨ ਕਰਾਵਾਂ ਗੁਰਦੁਆਰਾ ਸਾਹਿਬ ਦੇ, ਰੋਟੀ ਪਾਣੀ ਛਕਦੇ ਆ ਉੱਥੋਂ। ਸਾਜਣ ਨਹੀਂ, ਮੈਂ ਪੁੱਛਣਾ ਤੇ ਨਹੀਂ ਕੁਛ। ਤੇ ਉਹ ਨਹਾਉਣ ਵਾਲਾ ਵਾ। ਕਿੱਦਾਂ ਲੱਗਣ ਡਿਆ ਫੁੱਫੜ ਜੀ?
ਵਧੀਆ ਵਧੀਆ, ਬਹੁਤ ਵਧੀਆ।
ਗਰਮੀ ਕਿੱਦਾਂ ਇੱਧਰ?
ਗਰਮੀ ਫੁੱਲ ਆ।
ਅੱਛਾ, ਰਾਤ ਨੂੰ ਠੰਡ ਹੋ ਜਾਂਦੀ ਆ?
ਰਾਤ ਨੂੰ ਠੰਡ ਹੋ ਜਾਂਦੀ, ਦਿਨੇ ਗਰਮੀ ਚੱਲਦੀ।
ਹਾਂ, ਨਹੀਂ ਨਹੀਂ, ਵਾਧੂ ਇੱਥੋਂ ਆਏ ਨੇ ਬੱਦਰਾ ਆ ਗਏ। ਤੂੰ ਹੀ ਬੋਲ ਕੱਖ। ਰਾਤ ਕਿੱਦਾਂ ਨਿਕਲੀ ਆ? ਤੰਗੀ ਤੇ ਨਹੀਂ ਆਈ ਕੋਈ? ਤੂੰ ਤੇ ਐ ਟੇਢਾ ਹੋਇਆ, ਬਾਕੀ ਸਾਰੇ ਬੈਠੇ ਸੀ ਮੰਮ। ਨਹੀਂ ਨਹੀਂ, ਲੱਭੂ ਵੀਰ, ਕਿੱਦਾਂ ਰਾਤ ਆ ਗਈ ਨੀਂਦ?
ਆ ਗਈ।
ਹੈ?
ਆ ਗਈ।
ਔਖੀ ਸੌਖੀ? ਚੱਲ ਕੋਈ ਨਹੀਂ, ਹੁਣ ਤੈਨੂੰ ਆਪਾਂ ਵਿਖਾ ਕੇ ਲਿਆਉਣੇ ਸੱਚਖੰਡ ਆਗਰੇ ਤੇ ਕਰਦੇ ਤੈਨੂੰ।
ਹੁਣ ਤੈਨੂੰ
ਹਾਂਜੀ, ਹੋਰ ਵੀਰ ਜੀ?
ਹਾਂਜੀ।
ਕੀ ਹਾਲ ਚਾਲ ਹੈ ਜੀ?
ਵਧੀਆ ਵੀਰ ਜੀ।
ਹਾਂਜੀ ਹਾਂਜੀ।
ਇਹ ਕਿੱਥੇ ਆਏ ਟਾਈਮ ਆਪਾਂ?
ਆਪਾਂ ਆਏ ਆ ਜੀ ਢਾਬੇ ਤੇ।
ਢਾਬੇ ਦਾ ਨਾਂ ਕੀ, ਉਹ ਪੜ੍ਹ ਕੇ ਦੱਸੀ ਮਾੜਾ ਜਿਹਾ ਵੀਰ।
ਲਿਖਿਆ ਹੀ ਨਹੀਂ ਹੈਗਾ ਉੱਥੇ।
ਲਿਖਿਆ ਕਿਉਂ ਨਹੀਂ ਆ?
ਉੱਧਰ ਦੇ ਟਾਇਰ ਟੂਰ ਲੱਗੇ।
ਟਾਇਰ ਟੂਰ ਤੇ ਲੱਗੇ, ਨਾਂ ਕੀ ਲਿਖਿਆ ਭਲਾ?
ਹੈਂ?
ਪਤਾ ਨਹੀਂ।
ਕੀ ਅਗਰ ਕੀ ਅਗਰ ਪੜਿਆ ਹੋਵੇ ਫੇਰ ਆ।
ਧੀ ਹੋਣੀ।
ਕੀ ਆ ਪੜਿਆ ਹੋਵੇ ਫਿਰ।
ਆਪਾਂ ਚੱਲ ਪਏ ਜੀ ਢਾਬੇ ਤੋਂ ਹੁਣ ਆਗਰੇ ਵੱਲ ਨੂੰ। ਸੋ ਆਓ ਤੁਹਾਨੂੰ ਰਸਤੇ ਦੀ ਵੀਡੀਓ ਵਿਖਾਵਾਂਗੇ ਤੇ ਆਗਰੇ ਜਾ ਕੇ ਤੁਹਾਨੂੰ ਗੁਰਦੁਆਰਾ ਸਾਹਿਬ ਦਰਸ਼ਨ ਕਰਾਵਾਂਗੇ। ਚੱਲ ਪਏ ਆਪਾਂ, ਪਤਾ ਨਹੀਂ ਕਿਹੜਾ ਸ਼ਹਿਰ ਆ ਇਹ, ਮਥੁਰਾ ਲਾਗੇ ਆ ਸ਼ਹਿਰ ਇਹ, ਮਥੁਰਾ ਦੇ ਕੋਲ ਹੀ ਆ, 20 ਕਿਲੋਮੀਟਰ ਪਿੱਛੇ ਮਥੁਰਾ ਤੋਂ। ਤੇ ਫਿਰ ਆਗਰਾ ਜਾ ਕੇ ਵੀਡੀਓ ਬਣਾ। ਜੈਕਾਰਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸੋਨਿਆ
ਬਾਈ ਘੱਟ
ਨਵਾ ਕੇ ਮੈਂ ਬੰਦਨਾ ਕਰਦਾ ਜੀ, ਦੋਵੇਂ ਹੱਥ ਜੋੜ ਕੇ ਸੀਸ ਨਿਵਾ ਕੇ।
ਆਪਾਂ ਨੂੰ ਕਿੱਦਾਂ ਕੁਝ ਨਹੀਂ ਕਰ।
ਮੈਂ ਬੰਦਨਾ ਕਰਦਾ ਜੀ, ਦੋਵੇਂ ਹੱਥ ਜੋੜ ਕੇ ਸੀਸ ਨਿਵਾ ਕੇ। ਮੈਂ ਬੰਦਨਾ ਕਰਦਾ ਜੀ, ਦੋਵੇਂ ਹੱਥ ਜੋੜ ਕੇ ਸੀਸ ਨਿਵਾ ਕੇ।
ਸਰਬ ਕਲਾ ਸਮਰੱਥ ਦੋਵੇਂ ਹੱਥ ਜੋੜ ਕੇ ਮੈਂ ਬੰਦਨਾ ਕਰਦਾ ਜੀ, ਦੋਵੇਂ ਹੱਥ ਜੋੜ ਕੇ।
ਮੈਂ ਬੰਦਨਾ ਕਰਦਾ ਜੀ, ਦੋਵੇਂ ਹੱਥ ਜੋੜ ਕੇ ਸੀਸ ਨਿਵਾ ਕੇ, ਸੀਸ ਨਿਵਾ ਕੇ।
ਡੋਲਣ ਤੇਰਾ ਕੋ
ਜੀ, ਦੋਵੇਂ ਹੱਥ ਜੋੜ ਕੇ ਸੀਸ ਨਿਵਾ ਕੇ।
ਹੱਥ ਜੋੜ ਕੇ ਸੀਸ ਨਿਵਾ ਕੇ।
ਮੈਂ ਬੰਦਨਾ ਕਰਦਾ ਜੀ, ਦੋਵੇਂ ਹੱਥ ਜੋੜ ਤੇ ਸੀਸ ਨਿਵਾ ਕੇ। ਮੈਂ ਬੰਦਨਾ ਕਰਦਾ ਜੀ, ਦੋਵੇਂ ਹੱਥ ਜੋੜ ਤੇ ਸੀਸ ਨਿਵਾ ਕੇ।
ਨਾਨਕ ਕੀ ਪ੍ਰਭੇ।
ਆਇਆ ਕਰੋ ਬਾਣੀ ਬਾਬੇ ਨਾਨਕ ਦੀ, ਮਨ ਚਿੱਤ ਲਾ ਕੇ ਗਾਇਆ ਕਰੋ। ਤੇਰਾ ਏ ਪਾਉਂਦੀ।
ਸਤਿ ਸ੍ਰੀ ਅਕਾਲ। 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 ਸਤਿ ਸ੍ਰੀ ਅਕਾਲ।
ਖੇਡੀ ਨਾ ਇੰਨਾ ਮਜ਼ਾ ਆਇਆ ਹੋਲੀ ਖੇਡਣ ਦਾ। ਸਾਡੇ ਕੋਲ ਦੇ ਸਾਰੇ ਸੱਤ ਘੰਟਾ ਖੇਡਦੇ, ਤੁਸੀਂ truck ਲਾ ਕੇ ਖੇਡੀ ਜਾਂਦੇ।
ਆਗਰੇ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਤੇ ਕਾਫੀ ਟ੍ਰੈਫਿਕ ਸੀ। ਗੁਰਦੁਆਰਾ ਸਾਹਿਬ ਬਹੁਤ ਹੀ ਮਤਲਬ ਕਿ ਬਹੁਤ ਜ਼ਿਆਦਾ ਜਗ੍ਹਾ ਦੇ ਵਿੱਚ ਬਣਾਇਆ ਗਿਆ ਗੁਰਦੁਆਰਾ ਸਾਹਿਬ। ਤੇ ਇੱਥੇ ਹੁਣ ਕਰਾਂਗੇ ਆਪਾਂ ਇਸ਼ਨਾਨ ਪਾਣੀ ਪਹਿਲਾਂ, ਫਿਰ ਪ੍ਰਸ਼ਾਦਾ ਛਕਾਂਗੇ। ਸਵੇਰ ਦੀ ਬਹੁਤ ਜ਼ਿਆਦਾ ਭੁੱਖ ਲੱਗੀ ਕਿਉਂਕਿ ਸਵੇਰ ਦਾ ਬਿਸਕੁਟ ਤੇ ਚਾਹ ਹੀ ਪੀਤੀ ਜਿਹੜੀ ਉਹ ਹੀ ਬਸ। ਤੇ ਹੁਣ ਛਕਾਂਗੇ ਇੱਥੋਂ ਪ੍ਰਸ਼ਾਦਾ। ਤੇ ਆਪਾਂ ਹੁਣ
ਆਪਾਂ ਪਹੁੰਚ ਗਏ ਆਗਰੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਗੁਰੂ ਕਾ ਤਾਲ। ਹੁਣ ਇੱਥੇ ਕਰਾਂਗੇ ਇਸ਼ਨਾਨ ਪਾਣੀ, ਗੱਫਾ ਪਾਣੀ ਛਕਾਂਗੇ ਤੇ ਫਿਰ ਆਪਾਂ ਰਵਾਨਾ ਹੋਵਾਂਗੇ ਜੀ ਅਗਲੇ ਟੂਰ ਲਈ, ਮਤਲਬ ਕਿ ਗਵਾਲੀਅਰ ਕਿਲ੍ਹੇ ਲਈ। ਤੇ ਫਿਰ ਰਾਸਤੇ ਵੀਡੀਓ ਪਾਉਂਦੇ ਜਾਵਾਂਗੇ ਆਪਾਂ। ਸੋ ਤੁਹਾਨੂੰ ਪਹਿਲਾਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਆਪਾਂ। ਲਓ ਜੀ, ਆਪਾਂ ਨਹਾ ਧੋ ਕੇ ਹੋ ਗਏ ਜੀ ਤਿਆਰ। ਗਰਮੀ ਬਹੁਤ ਜ਼ਿਆਦਾ ਸੀ, ਇਸ ਕਰਕੇ ਨਹਾਉਣਾ ਪਿਆ। ਤੇ ਹੁਣ ਚੱਲਦੇ ਹਾਂ ਜੀ ਅੰਦਰ ਆਪਾਂ ਮੱਥਾ ਟੇਕਣ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ। ਸੋ ਤੁਸੀਂ ਦਰਸ਼ਨ ਕੀਤੇ ਜੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਆਗਰਾ। ਸੋ ਹੁਣ ਤੁਹਾਨੂੰ ਆਪਾਂ ਅੱਗੇ ਲੈ ਕੇ ਜਾਵਾਂਗੇ ਗਵਾਲੀਅਰ ਕਿਲ੍ਹਾ, ਜੋ ਕਿ ਸਾਰੇ ਸ਼ਹਿਰ ਤੋਂ ਉੱਚਾ ਕਿਲ੍ਹਾ, ਬਹੁਤ ਤਕੜਾ ਕਿਲ੍ਹਾ ਵਾ। ਸੋ ਉੱਥੇ ਤੁਹਾਨੂੰ ਦਰਸ਼ਨ ਕਰਾਉਣ ਲੈ ਕੇ ਜਾਵਾਂਗੇ। ਹਜ਼ੂਰ ਸਾਹਿਬ ਯਾਤਰਾ ਚੱਲ ਰਹੀ ਆ ਆਪਣੀ, ਦੂਜਾ ਦਿਨ।